ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਚੱਲੇ ਹਾਂ ਜੀ ਆਪਾਂ ਬਰਨਾਲੇ, ਸੂਟ ਨੂੰ ਕਢਾਈ ਦੇਣਾ ਕਰਨ, ਤੇ ਨਾਲੇ ਕਢਾਉਣੀ ਸੀ ਘਾਣੀ ਸਰੋਂ ਦੀ, ਉਹ ਕਢਾ ਲਿਆਵਾਂਗੇ ਆਪਾਂ। ਤੇ ਨਾਲੇ ਆਪਾਂ ਤੁਹਾਨੂੰ ਨਾਲ ਲੈ ਕੇ ਚੱਲਦੇ ਹਾਂ, ਤੁਸੀਂ ਵੀ ਚੱਲੋ ਸਾਡੇ ਨਾਲ, ਬਣੇ ਰਹੋ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ। ਜੋ ਵੀ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਆ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਇਹ ਤੇ ਵਰਕ ਕਰਾਉਣਾ ਗਾ। ਕਮੀਜ਼ ਆ। ਤੇ ਆਹ ਟਾਪਟਾ, ਸਲਵਾਰ ਦੀ ਲਾਈਨਿੰਗ ਆ, ਪੱਗ ਦੀ ਫੁੱਲ ਵੈਲ। ਆਹ ਪਰ ਵਾਲੇ ਟਾਪਟਾ ਥੱਲੇ ਲਾਉਣ ਨੂੰ ਕਮੀਜ਼ ਦੇ। ਤੇ ਆਹ ਚਿਨੌਨ ਦਾ ਦੁਪੱਟਾ ਡਾਈ ਕਰਾਇਆ ਆਪਾਂ। ਲਓ ਜੀ, ਹੁਣ ਅੱਗੇ ਆਪਾਂ ਤੁਹਾਨੂੰ ਦੱਸਾਂਗੇ ਵੀ ਵਰਕ ਆਪਾਂ ਕਰਾ ਕੇ ਦੇ ਕੇ ਆਉਣੇ ਆ, ਕਿਵੇਂ ਬਣਦੀ ਹੈ ਗੱਲ ਸਾਰੀ। ਅੱਗੇ ਵੀਡੀਓ 'ਚ ਬਣੇ ਰਹੋ ਨਾਲ ਆਪਣੇ। ਇਹ ਆ ਗਈ ਮਾਨਾ ਬਿੰਦੀ। ਹਾਂ, ਇੱਧਰ ਪੰਜਾਬ ਪਬਲਿਕ ਸਕੂਲ ਹੈ। ਮੌਸਮ ਦਾ ਅੱਗੇ ਨਾਲੋਂ ਕਾਫੀ ਫਰਕ ਪੈ ਗਿਆ ਹੁਣ, ਚੇਂਜ ਹੋ ਗਿਆ ਮੌਸਮ। ਧੁੱਪ ਬਹੁਤ ਜ਼ਿਆਦਾ ਹੈ ਹੁਣ ਇਸ ਟਾਈਮ। ਪੀਲੀਆਂ ਪੀਲੀਆਂ ਹੋਈਆਂ ਪਈਆਂ ਨੇ, ਦੇਖੋ ਕਿੰਨੇ ਸੋਹਣੇ ਲੱਗਦੇ ਨੇ ਖੇਤ।
ਇਹ ITI ਚੌਕ ਬਰਨਾਲੇ ਦਾ। ਆਹ ਸੜਕ ਜਾਂਦੀ ਆ ਨਾਨਕਸਰ ਗੁਰਦੁਆਰਾ ਸਾਹਿਬ ਨੂੰ। ਆਹ ਆ ਗਿਆ ਬਾਬਾ ਗਾਂਧਾ ਸਕੂਲ। ਆਹ ਬਾਬਾ ਗਾਂਧਾ ਸਕੂਲ ਆ ਗਿਆ। ਇੱਥੇ ਪੜ੍ਹਿਆ ਸੀ ਮੈਂ ਵੱਡਾ ਬੇਟਾ। ਲਓ ਜੀ, ਆ ਆ ਗਿਆ ਅੰਡਰ ਬ੍ਰਿਜ। ਇਹ ਰੇਲ ਦੀ ਲੀਹ ਕੋਲ ਬਣਾਇਆ ਹੋਇਆ, ਬਹੁਤ ਵਧੀਆ ਸਹੂਲਤ ਹੈ ਇਹ। ਅੱਗੇ ਬਹੁਤ ਟਾਈਮ ਰੁਕਣਾ ਪੈਂਦਾ ਸੀ ਇੱਥੇ, ਹੁਣ ਇੱਥੇ ਰੁਕਣ ਦੀ ਜ਼ਰੂਰਤ ਨਹੀਂ ਹੈਗੀ। ਅੱਗੇ ਕਿੰਨਾ ਕਿੰਨਾ ਚਿਰ ਖੜਨਾ ਪੈਂਦਾ ਸੀ ਇੱਥੇ। ਬਹੁਤ ਵਧੀਆ ਸਹੂਲਤ ਹੈ।
ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਬਣਾਇਆ ਗਿਆ। ਇੱਥੇ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਸੀ, ਲੰਘਿਆ ਨਹੀਂ ਸੀ ਜਾਂਦਾ। ਕਿ ਰੇਲ ਕਿਤੇ ਆ ਗਈ, ਕਿਤੇ ਵਗ ਗਈ ਰੇਲ ਗੱਡੀ। ਬਹੁਤ ਔਖਾ ਹੋ ਜਾਂਦਾ ਸੀ ਆਉਣ ਜਾਣ ਲਈ। ਲਓ ਜੀ, ਹੁਣ ਆਪਾਂ ਚੱਲ ਪਏ ਬਾਜ਼ਾਰ ਵੱਲ। ਸਬਜ਼ੀ ਮੰਡੀ। ਇੱਧਰ ਤਾਂ ਹੁਣ ਘੱਟ ਹੀ ਆ, ਹੁਣ ਪਰਾਂ ਲੱਗਣ ਲੱਗ ਗਈ ਥੋੜ੍ਹੀ ਜਿਹੀ ਸਬਜ਼ੀ ਮੰਡੀ, ਇੱਥੋਂ ਸਾਈਡ ਤੇ ਲੱਗਣ ਲੱਗ ਪਈ। ਸੋਲੂਆ ਬਹੁਤ ਜ਼ਿਆਦਾ ਆਇਆ ਪਿਆ ਬਾਜ਼ਾਰ ਦੇ ਵਿੱਚ ਹੁਣ। ਲਓ ਜੀ, ਆ ਗਿਆ
ਬੌਲਾ ਸੀ ਗੁੱਡੀ ਜੀ ਕਹਾਂ।
ਹਰਵਾਹੀ ਬਾਜ਼ਾਰ।
ਮੂਲੀ ਵਾਲੇ ਮੂਲੀ ਆਉਣਾ।
ਇੱਧਰ ਚਾਹ ਪੱਤੇ ਸੌਦੇ ਵਾਲੀਆਂ ਦੁਕਾਨਾਂ ਨੇ ਸਾਰੀਆਂ ਹਰਵਾਹੀ ਬਾਜ਼ਾਰ ਦੇ ਵਿੱਚ। ਲਓ ਜੀ, ਆਪਾਂ ਨਾਲ ਲੈ ਗਏ ਸੀ ਅਮਰੂਦ ਤੇ ਸੇਬ, ਤੇ ਆਪਾਂ ਖਾ ਰਹੇ ਹਾਂ ਗੱਡੀ 'ਚ ਬਹਿ ਕੇ। ਮੈਂ ਗੱਡੀ 'ਚ ਹੀ ਬੈਠੀ ਸੀ, ਮੈਂ ਉਤਰੀ ਨਹੀਂ ਹੈਗੀ ਘਾਣੀ ਕਢਾਉਣ ਵੇਲੇ। ਚਲੋ ਆਪਾਂ ਕੱਟ ਕੇ ਖਾ ਲਿਆ। ਅਸੀਂ ਜਦੋਂ ਵੀ ਕਿਤੇ ਜਾਂਦੇ, ਨਾਲ ਚੀਜ਼ ਲੈ ਕੇ ਜਾਂਦੇ ਹਾਂ ਖਾਣ ਨੂੰ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਘਰੇ ਆ ਕੇ ਖਾਧੀਆਂ ਫਿਰ ਰੋਟੀਆਂ, ਬਹੁਤ ਵਧੀਆ ਲੱਗੀਆਂ ਰੋਟੀਆਂ ਭੁੱਖਿਆਂ ਨੂੰ। ਸਾਨੂੰ ਕਾਫੀ ਟਾਈਮ ਲੱਗ ਗਿਆ ਸੀ, ਕਿਉਂ ਘਾਣੀ ਕਢਾਉਣ ਤੇ ਟਾਈਮ ਲੱਗ ਜਾਂਦਾ ਮੱਲੋ ਮੱਲੀ। ਤੇ ਪ੍ਰਸਾਦ ਵਾਂਗੂ ਲੱਗੀਆਂ ਰੋਟੀਆਂ, ਫੇਰ ਵੀ ਟਾਈਮ ਲੱਗ ਜਾਂਦਾ। ਨਿੱਕੇ ਨਿੱਕੇ ਕੰਮ ਕਈ ਕਰਨ ਵਾਲੇ ਤੀ ਸਾਡੇ। ਤੇ ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ।
ਮੈਂ ਕਿਤੇ ਵੀ ਜਾਵਾਂ, ਉਹ ਆਪਣੇ ਨਾਲ ਸਮਾਨ ਗੱਡੀ 'ਚ ਰੱਖ ਲੈਂਦੇ, ਕਿਉਂਕਿ ਫਿਰ ਨਹੀਂ ਉੱਥੇ ਮੁੱਲ ਦੀਆਂ ਚੀਜ਼ਾਂ ਖਾਣ ਨੂੰ ਦਿਲ ਕਰਦਾ ਵੀ ਉਹ ਖਾ ਲਈਏ, ਆਹ ਖਾ ਲਈਏ। ਅੱਗੇ ਤਾਂ ਜਦੋਂ ਜਾਂਦੇ ਸੀ, ਮੁੱਲ ਕੋਈ ਚੀਜ਼ ਖਾ ਲੈਂਦੇ ਸੀ, ਪਰ ਹੁਣ ਮੇਰਾ ਤਲਿਆ ਹੋਇਆ ਬੰਦ ਆ, ਇਸ ਕਰਕੇ ਰੋਟੀ ਖਾਧੀ ਆ ਕੇ ਘਰੇ। ਪ੍ਰਧਾਨ ਸਾਹਿਬ ਵੀ ਤਲਿਆ ਹੋਇਆ ਘੱਟ ਖਾਂਦੇ ਆ। ਇਹ ਵੀ ਮੇਰੇ ਨਾਲ ਹੀ ਖਾਂਦੇ, ਜੇ ਮੈਂ ਖਾਂਦੀ ਹਾਂ ਤਾਂ ਖਾਂਦੇ, ਨਹੀਂ ਖਾਂਦੇ ਨਹੀਂ। ਲਓ ਜੀ, ਹੁਣ ਆਪਾਂ ਚਾਹ ਪਾ ਕੇ ਲਿਆਉਣੇ ਆ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ। ਤੇ ਬੀਬੀ ਨੂੰ ਦੇਤੀ ਚਾਹ। ਤੇ ਇਹ ਸੂਟ ਮੈਂ 2013-14 ਦਾ ਸੂਟ ਹੈ ਇਹ ਮੇਰਾ। ਹੁਣ ਮੇਰੇ ਮੇਚ ਆਉਣ ਲੱਗ ਗਏ। ਮੈਂ ਅੱਜ ਪਾ ਕੇ ਗਈ ਸੀ ਇਹਨੂੰ ਬਰਨਾਲੇ। ਤੇ ਦੱਸਣਾ ਕਿਸ ਤਰ੍ਹਾਂ ਦਾ ਲੱਗਿਆ। ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਸੋਹਣਾ ਲੱਗਿਆ। ਤੁਸੀਂ ਦੱਸਣਾ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਸੂਟ। ਤੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀ, ਨਾਲ ਨਾਲ ਚਾਹ ਪੀ ਰਹੇ ਸੀ। ਬੀਬੀ ਗੱਲਾਂ ਸੁਣਾ ਰਹੀ ਸੀ। ਲਓ ਜੀ, ਸ਼ਾਮ ਦੀ ਆਪਾਂ ਸਬਜ਼ੀ ਕੱਟਣ ਲੱਗ ਗਏ ਤੇ ਪ੍ਰਧਾਨ ਸਾਹਿਬ ਨੂੰ ਕਿਹਾ, ਮੈਂ ਕਿਹਾ ਇੱਕ ਗੇੜਾ ਚਾਹ ਦਾ ਹੋਰ ਲਾ ਲਈਏ ਵੀ ਪਲੀਜ਼ ਤੁਸੀਂ ਚਾਹ ਪਾ ਕੇ ਲਿਆਓ। ਦੇਖੋ ਚਾਹ ਕਾਹਦੇ 'ਚ ਪਾ ਕੇ ਲਿਆਉਂਦੇ ਆ। ਜਿਸਕਾ ਕਾਮ ਕਹਿੰਦੇ ਉਸਕੋ ਹੀ ਸਾਜੇ। ਪਹਿਲੀ ਵਾਰ ਕੰਮ ਨੂੰ ਕਿਹਾ, ਅਸੀਂ ਤਾਂ ਹਾਸੀ ਨਾ ਸਾਡੀ ਰੁਕੇ।
ਚੱਲ ਲੱਗ ਗਿਆ।
ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਵੀਡੀਓ ਨੂੰ। ਫੁੱਲ ਵਾਚ ਦੇਖਣਾ।
ਵੱਡੇ ਗਲਾਸ ਚ ਲਿਆ ਚਾਹ ਮੈਨੂੰ।
ਨਹੀਂ ਪਾਲਾ, ਹੋਰ ਭਾਂਡਾ ਹੈ ਨਹੀਂ।
ਪਹਿਲੀ ਵਾਰ ਕੰਮ ਨੂੰ ਗਿਆ,
ਨਹੀਂ।
ਪਹਿਲੀ ਵਾਰ ਕੰਮ ਨੂੰ ਗਿਆ, ਐਡਾ ਗਲਾਸ ਚੱਕ ਲਿਆ ਲੱਕ ਜਿੱਦਾਂ।
ਪਹਿਲੀ ਚ ਪਹਿਲੀ ਅਗਲਾ ਕਹਿੰਦਾ ਉਹ ਖਾਣੀ ਕਿੰਨੀ ਕੀ ਚਾਹ ਪੀਂਦੀ ਹੈ।
ਲੈ ਤੁਸੀਂ ਪਾ ਲਓ, ਬਸ ਬਸ ਬਸ।
ਇਹਨੇ ਕਿਹਾ ਬਾਰ ਬਾਰ।
ਪੱਲੜ ਪਟਣਗੇ ਸਾਰਾ ਖੜਾ।
ਹੈ, ਉਹਦੇ ਪਾੜਤਾ ਪਾਟਣਗੇ ਹੀ।
ਮਾੜੀ ਗੱਲ ਇੱਥੇ ਕਾਹਨੂੰ ਬੰਨ ਜਾਣਾ।
ਉਹਦੇ ਰਾਮ ਨਾਲ।
ਤੂੜੀ ਉਹ ਕਰੀ ਜਾਂਦੇ।
ਮੈਂ
ਉਹ ਤਾਂ
ਕੀ ਚੱਕ ਲਿਆ?
ਨਾ ਤਾਂ ਹੀ ਪੈਂਦੀ ਹੈ ਵਿੱਚ ਆਰਾਮ ਨਾਲ।
ਨਹੀਂ, ਮੈਂ ਤਾਂ ਗਲਾਸ ਨੂੰ ਦੇਖ ਵੀ ਗਲਾਸ ਚ ਕੀ ਚੱਕ ਲਿਆ ਏਡੇ ਜਿਹੇ ਲੱਕ ਜਿੱਡੇ ਚ।
ਹਵਾ ਨਹੀਂ ਨਾ ਲੱਗਦੀ ਉੱਥੇ।
ਖੜੇ ਖੜੇ।
ਖੜ ਜਾ, ਖੜ ਜਾ, ਖੜਾ, ਠਹਿਰ ਜਾ ਕਾਪੂਰੂ, ਖੜ ਜਾ।
ਚੱਲ ਬਸ ਕੱਟ ਦੇ।